ਜਠੇਰੇ ਗੋਤ ਧੌਂਸੀ ਅਤੇ ਧੌਂਸੇ ਪਿੰਡ ਮੀਆਂਪੁਰ ਚੰਗਰ।
ਤੇ ਨਾ ਪਹਿਲਾਂ ਤਾਂ ਇੱਦਾਂ ਸੀਗਾ ਜੀ, ਫੋਨ ਕਰਦੇ ਸੀ, ਹੁਣ ਜਿਹੜਾ ਅੱਗੇ ਤੋਂ ਇੱਕ ਗਰੁੱਪ ਬਣ ਗਿਆ ਆ, ਗਰੁੱਪ ਦੇ ਵਿੱਚ ਪਾਇਆ ਕਰਾਂਗੇ, ਉਹ ਸਾਰਾ ਪੂਰਾ ਲੈ ਕੇ ਆਊਗਾ ਵੀ ਕਦੋਂ ਮੇਲਾ, ਆਹ ਤਰੀਕ ਨੂੰ ਮੇਲਾ ਆ, ਉਹ ਸਾਰੇ ਇੱਥੇ ਪਹੁੰਚਣ।
ਜੀ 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 ਜੀ।
ਅੱਗੇ ਤੋਂ ਇਹ ਹੋਣਾ।
ਮੀਆਂਪੁਰ ਚੰਗਰ ਪਿੰਡ ਇਹ ਚੰਡੀਗੜ੍ਹ ਰੋਡ ਦੇ ਉੱਤੇ ਇਹ ਆਪਣੇ ਜਠੇਰੇ ਧੌਂਸੀ ਧੌਂਸੇ ਜਠੇਰਿਆਂ ਦੀ ਜਿਹੜੀ ਜਗ੍ਹਾ ਆ। ਪਿੰਡ ਮੀਆਂਪੁਰ ਚੰਗਰ Ropar ਦੇ ਲਾਗੇ ਆ ਰੰਗੀਲਪੁਰ, ਰੰਗੀਲਪੁਰ ਤੋਂ ਲਗਭਗ ਵੀਹ ਕਿਲੋਮੀਟਰ ਅੱਗੇ ਇਹ ਚੰਡੀਗੜ੍ਹ ਰੋਡ ਦੇ ਉੱਤੇ ਪਿੰਡ ਮੀਆਂਪੁਰ ਚੰਗਰ, ਜਿੱਥੇ ਧੌਂਸੀ ਅਤੇ ਧੌਂਸੇ ਪਰਿਵਾਰ ਦੇ ਜਠੇਰੇ, ਕਈ ਧੌਂਸੀ ਲਿਖ ਲੈਂਦੇ ਆ, ਕੋਈ ਧੌਂਸੇ ਲਿਖ ਲੈਂਦੇ ਆ। ਸੋ ਇਹਨਾਂ ਦੇ ਜਠੇਰੇ ਇੱਥੇ ਚੌਦਾਂ ਚੇਤ ਨੂੰ ਹਰ ਸਾਲਾਂ ਸਾਲ ਜਿਹੜੇ ਮਨਾਏ ਜਾਂਦੇ ਆ। ਤੇ ਪ੍ਰਬੰਧਕਾਂ ਵੱਲੋਂ ਸੰਗਤਾਂ ਦੀ ਸਹਿਯੋਗ ਦੇ ਨਾਲ ਸੇਵਾ ਜਿਹੜੀ ਸੰਗਤ ਕਰਦੇ ਆ, ਸੋ ਪ੍ਰਬੰਧਕਾਂ ਵੱਲੋਂ ਬਹੁਤ ਵਧੀਆ ਤਰੀਕੇ ਦੇ ਨਾਲ ਅਰੇਂਜ ਕੀਤਾ ਜਾਂਦਾ ਆ। ਦੋ ਦਿਨ ਪਹਿਲਾਂ ਆ ਕੇ ਪ੍ਰਬੰਧਕਾਂ ਵੱਲੋਂ ਪੂਰਾ ਬੰਦੋਬਸਤ ਕੀਤਾ ਜਾਂਦਾ।
ਆ ਦੇ ਚਾਚੀ, ਤੂੰ ਬੜੀ ਟੌਰ ਕੱਢੀ ਆ, ਕਾਲੀ ਐਨਕ ਲਾਈ ਚਾਚੀ ਨੇ। ਨਿਊਜ਼ ਲਾ ਦਾਂ।
Celebration of life's simple joys. With every creamy scoop, it carries us back to childhood summers.
ਚਲੋ।
ਜੈ ਸਤੀਆਂ ਦੀ ਜਠੇਰਿਆਂ ਦਾ ਮੇਲਾ ਮੱਸਿਆ ਤੋਂ ਇੱਕ ਦਿਨ ਪਹਿਲਾਂ ਧੌਂਸੀ ਪਰਿਵਾਰ ਵੱਲੋਂ ਮੀਆਂਪੁਰ ਚੰਗਰ, ਇਹ ਰੋਪੜ ਜ਼ਿਲ੍ਹੇ ਦੇ ਵਿੱਚ ਪੈਂਦਾ, ਸੋ ਇੱਥੇ ਮਨਾਇਆ ਜਾਂਦਾ। ਸੋ ਸੇਵਾਦਾਰ ਇੱਕ ਦਿਨ ਪਹਿਲਾਂ ਹੀ ਆ ਕੇ ਇੱਥੇ, ਇੱਕ ਦੋ ਦਿਨ ਪਹਿਲਾਂ ਆ ਕੇ ਇੱਥੇ ਸੇਵਾ ਜਿਹੜੀ ਆ ਉਹ ਆਰੰਭ ਤਾਂ ਹੋ ਜਾਂਦੀ। ਸੋ ਤੁਸੀਂ ਦੇਖ ਸਕਦੇ ਆ, ਬਹੁਤ ਵਧੀਆ ਤਰੀਕੇ ਦੇ ਨਾਲ ਇੱਥੇ ਸਾਰਾ ਇਹ ਪ੍ਰਬੰਧ ਕੀਤੇ ਗਏ ਆ। ਸਾਡੇ ਨਾਲ ਪ੍ਰਧਾਨ ਸਾਹਿਬ ਨਾਲ ਨੇ। ਹਾਂਜੀ, ਇਹ ਤੁਸੀਂ ਇਹ ਜਿੰਨਾ ਵੀ ਆਪਣਾ ਬੰਦੋਬਸਤ ਇੱਥੇ ਹੁੰਦਾ ਆ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਕਰਦੇ ਹੋ, ਤੇ ਕਿੰਨੇ ਦਿਨ ਪਹਿਲਾਂ ਆ ਕੇ ਸ਼ੁਰੂਆਤ ਕਰਦੇ?
ਅਸੀਂ ਅੱਜ ਅਠਾਈ ਤਰੀਕ ਆ, ਅਠਾਈ ਤਰੀਕ ਨੂੰ ਉਹਦਾ ਧੌਂਸੀ ਗੋਤ ਵਿੱਚ ਜਠੇਰਿਆਂ ਦਾ ਮੇਲਾ ਬਹੁਤ ਧੂਮਧਾਮ ਨਾਲ ਮਨਾ ਰਿਹਾ ਰਹੇ ਹਾਂ ਅਤੇ ਛੱਬੀ ਤਰੀਕ ਨੂੰ ਅਸੀਂ ਇੱਥੇ ਆ ਜਾਂਦੇ ਹਾਂ, ਨਾਲ ਹੋਰ ਬੱਚੇ ਵੀ ਆਉਂਦੇ ਆ।
ਹਾਂਜੀ
ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਇਹ ਕੰਮ ਕਰ ਨੇਪਰੇ ਚਾੜ੍ਹ ਸਕਦੇ ਹਾਂ।
ਠੀਕ ਹੈ ਜੀ,
ਤੇ ਇੱਥੇ ਇਕੱਲਾ ਕੁਛ ਨਹੀਂ ਬੰਦਾ ਕਰਦਾ, ਨਾ ਇੱਥੇ ਕੋਈ ਮੇਰਾ ਆ ਨਾ ਕਿਸੇ ਹੋਰ ਦਾ, ਸਾਰਿਆਂ ਦਾ ਸਾਂਝਾ ਆ ਇਹ, ਹੈ ਨਾ।
ਬਿਲਕੁਲ, ਹਾਂ ਬਿਲਕੁਲ। ਸੋ ਇਹ ਧੌਂਸੀ ਪਰਿਵਾਰ ਸਾਰਿਆਂ ਦੇ ਜਿਹੜੇ ਜਿੰਨੇ ਵੀ ਪਰਿਵਾਰ ਪੂਰੇ ਪੰਜਾਬ 'ਚ ਕੀ ਬਾਹਰ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਜਿੰਨੇ ਵੀ ਰਹਿੰਦੇ ਆ, ਜਿਨ੍ਹਾਂ ਦੀ ਕੋਸ਼ਿਸ਼ ਜਿਹੜੇ ਕਰਦੇ ਉਹ ਪਹੁੰਚਦੇ ਵੀ ਆ। ਸੋ ਇਹ ਕਦੋਂ ਕੁ ਤੱਕ, ਕਦੋਂ ਕੁ ਤੇ ਸ਼ੁਰੂਆਤ ਕੀਤੀ ਆ ਜੀ ਇੱਥੇ ਆਪਾਂ ਜਠੇਰਿਆਂ ਦੀ ਮੇਲੇ?
ਉਦੋਂ ਇੱਥੋਂ ਸ਼ੁਰੂਆਤ ਤਾਂ ਮੇਰਾ ਖਿਆਲ ਵੀਹ ਕੁ ਸਾਲ ਪਹਿਲਾਂ ਸ਼ੁਰੂ ਕੀਤੀ ਆ।
ਅੱਛਾ ਜੀ,
ਪਹਿਲਾਂ ਇੱਥੇ ਕੁਛ ਵੀ ਨਹੀਂ ਸੀ, ਇੱਕ ਝੜੀਆਂ ਇੱਥੇ ਐਵੇਂ ਘਾਹ ਫੂਸ ਹੀ ਸੀਗਾ।
ਓਕੇ,
ਫਿਰ ਹੌਲੀ ਹੌਲੀ ਇੱਕ ਉਹ ਰਗਮੀ ਵਾਲਿਆਂ ਨੇ ਜਗ੍ਹਾ ਛੋਟੀ ਜਿਹੀ ਬਣਾ ਤੀ।
ਹਾਂਜੀ।
ਫਿਰ ਇੱਦਾਂ ਇੱਦਾਂ ਸਹਿਯੋਗ ਲੋਕਾਂ ਦਾ ਮਿਲਦਾ ਰਿਹਾ। ਮੂਹਰੇ ਹਾਲ ਬਣਾ ਤਾ, ਪਿੱਛੇ ਸ਼ੈੱਡ ਬਣਾ ਤੀ ਅਤੇ ਕਮਰਾ ਬਣਾ ਤਾ, ਇੱਕ ਬਰਾਂਡਾ ਬਣਾ ਤਾ, ਟਾਈਲਾਂ ਲਵਾ ਤੀਆਂ। ਅੱਗੇ ਤੋਂ ਅੱਗੇ ਜੀ ਜਿੱਦਾਂ ਵਧੀ ਜਾਂਦਾ ਆ, ਹੈ ਨਾ।
ਇਹ ਧੌਂਸੀ ਪਰਿਵਾਰ ਦੇ ਜਿੱਦਾਂ ਜਠੇਰੇ ਆ ਤੇ ਲਾਗੇ ਚਾਗੇ ਪਿੰਡਾਂ ਵਿੱਚ ਵੀ ਧੌਂਸੀ ਪਰਿਵਾਰ ਹੈਗੇ, ਤੁਹਾਨੂੰ ਪਤਾ ਹੋਊਗਾ।
ਹਾਂ, ਆਪਣੇ ਇੱਥੇ ਲਾਗੇ ਇੱਕ ਹਰੀਪੁਰ ਹੈਗਾ ਆ, ਬਰਲਾਰ ਪਿੰਡ ਆ, ਇੱਥੋਂ ਚਾਰ ਪੰਜ ਕਿਲੋਮੀਟਰ, ਉੱਥੇ ਬਹੁਤ ਆਪਣਾ ਘਰ ਆ, ਬਹੁਤ ਜ਼ਿਆਦਾ ਵੱਡਾ ਪਰਿਵਾਰ ਆ ਉੱਥੇ।
ਅੱਛਾ ਜੀ, ਅੱਛਾ ਜੀ, ਤੇ ਉਹ ਵੀ ਇਸ ਦਿਨ ਪਹੁੰਚਦੇ ਆ ਸਾਰੇ?
ਹਾਂ, ਉਹ ਵੀ ਇੱਥੇ ਆਏ ਆ, ਬਹੁਤ ਉਹਨਾਂ ਦਾ ਸਹਿਯੋਗ ਆ।
ਸੋ
ਉਹਦਾ ਉੱਥੇ ਦਾ ਮੁੰਡਾ ਇੱਕ ਮੰਗਾ ਆ, ਬਹੁਤ ਵਧੀਆ, ਉਹ ਉਹ ਵੀ ਛੱਬੀ ਤਰੀਕ ਦਾ ਆਇਆ, ਇਹਦੇ ਨਾਲ ਸਾਡੇ ਕੰਮ ਕਰਾ ਅੱਜ ਵੀ ਲੱਗਾ ਆ।
ਅੱਛਾ ਜੀ, ਠੀਕ ਹੈ ਜੀ। ਤੇ ਜਦੋਂ ਮੇਲਾ ਹੁੰਦਾ ਹੈ ਅਠਾਈ ਤਰੀਕ ਨੂੰ ਆਪਾਂ ਮੇਲਾ ਮਨਾਉਂਦੇ ਆ, ਤੇ ਜਿੰਨੇ ਵੀ ਧੌਂਸੀ ਪਰਿਵਾਰ ਆ ਪੰਜਾਬ 'ਚ ਜਾਂ ਬਾਹਰ, ਉਹਨਾਂ ਨੂੰ ਕਿਸ ਤਰੀਕੇ ਨਾਲ ਅਪਰੋਚ ਕਰਦੇ ਆ, ਜਾਂ ਮੇਲੇ ਤੇ ਹੀ ਦੱਸਦੇ ਆ ਵੀ ਅਗਲੇ ਸਾਲ ਤੁਸੀਂ ਇਸ ਦਿਨ ਆਉਣਾ, ਜਾਂ ਕਿਸੇ ਨੂੰ ਇਨਵੀਟੇਸ਼ਨ ਕਾਰਡ ਵਗੈਰਾ ਭੇਜਦੇ ਹੋ?
ਉਹ ਉਹ ਹੁਣ ਹੁਣ ਤੇ ਨਹੀਂ ਕੋਈ ਕਾਰਡ ਨਹੀਂ ਦਿੰਦੇ ਨਾ। ਪਹਿਲਾਂ ਤਾਂ ਇੱਦਾਂ ਸੀਗਾ ਜੀ, ਫੋਨ ਕਰਦੇ ਸੀ। ਹੁਣ ਜਿਹੜਾ ਅੱਗੇ ਤੋਂ ਇੱਕ ਗਰੁੱਪ ਬਣ ਗਿਆ ਆ, ਗਰੁੱਪ ਦੇ ਵਿੱਚ ਪਾਇਆ ਕਰਾਂਗੇ, ਉਹ ਸਾਰਾ ਪੂਰਾ ਲੈ ਕੇ ਆਊਗਾ ਵੀ ਕਦੋਂ ਮੇਲਾ, ਆਹ ਤਰੀਕ ਨੂੰ ਮੇਲਾ ਆ, ਤੇ ਸਾਰੇ ਇੱਥੇ ਪਹੁੰਚਣ।
ਜੀ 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 ਜੀ,
ਅੱਗੇ ਤੋਂ ਇਹ ਹੋਣਾ। ਅੱਗੇ ਤੋਂ ਹੁਣ ਲੋਕਾਂ ਨੂੰ ਸਾਨੂੰ ਅਪੀਲ ਆ ਸਾਡੀ ਜਿਹੜੀ ਧੌਂਸੇ ਪਰਿਵਾਰ ਆ ਤੇ ਪੈਸੇ ਆ, ਇੱਥੇ ਇੱਕ ਸ਼ੈੱਡ ਪਾਉਣੀ ਆ, ਆਲੇ ਦੁਆਲੇ ਚਾਰ ਦੀਵਾਰੀ ਕਰਨੀ ਆ, ਕਿਉਂ ਇੱਥੇ ਜ਼ਮੀਨ ਦਾ ਰੇਟ ਬਹੁਤ ਵਧੀ ਜਾਂਦਾ ਆ, ਲੋਕਾਂ ਨੂੰ ਲਾਲਚ ਬਹੁਤ ਪਿਆ, ਕੱਲ੍ਹ ਨੂੰ ਕੋਈ ਇੱਥੇ ਕਬਜ਼ਾ ਨਾ ਕਰ ਲਵੇ ਸਾਡੇ ਮਗਰੋਂ, ਹੈ ਨਾ।
ਹਾਂਜੀ, ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਇਸ ਕਰਕੇ ਵੀ ਲੋਕਾਂ ਨੂੰ ਇਹ ਵੀ ਅਪੀਲ ਆ ਵੀ ਵੱਧ ਤੋਂ ਵੱਧ ਕੋਈ ਦਾਨ ਕਰੋ ਜਿੰਨਾ ਕਰ ਸਕਦੇ ਆ।
ਜੀ।
ਜਿਹੜਾ ਸ਼ੈੱਡ ਆ ਅਤੇ ਹੋਰ ਜਿਹੜਾ ਕੰਮ ਹੈ ਚਾਰ ਦੀਵਾਰੀ ਦਾ, ਉਹ ਅਸੀਂ ਨੇਪਰੇ ਚਾੜ੍ਹ ਸਕੀਏ। ਇਹ ਸੰਗ ਸੰਗਤਾਂ ਦੇ ਸਹਿਯੋਗ ਨਾਲ ਹੀ ਹੋਣਾ, ਨਾ ਕਿ ਅਸੀਂ ਮੈਂ ਇਕੱਲਾ ਕੁਛ ਨਹੀਂ ਕਰ ਸਕਦਾ।
ਸੰਗਤਾਂ ਦੇ ਸਹਿਯੋਗ ਇਕੱਲਾ ਬੰਦਾ, ਬਿਲਕੁਲ। ਸੋ ਸੰਗਤਾਂ ਦੇ ਸਹਿਯੋਗ ਦੇ ਨਾਲ ਜਿੰਨੇ ਵੀ ਕੰਮ ਆ ਨੇਪਰੇ ਚਾੜੇ ਜਾ ਸਕਦੇ। ਆਪਾਂ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਆ, ਜਿਹੜਾ ਜਿੰਨਾ ਵੀ ਜੋ ਸੇਵਾ ਤਿਲ ਫੁੱਲ ਬਣਦੀ ਆ ਉਹ ਜ਼ਰੂਰ ਦਿਆ ਕਰ, ਕਿਉਂਕਿ ਇਹ ਆਪਣੇ ਵੱਲੋਂ ਉੱਦਮ ਕਰੀ ਜਾਂਦੇ, ਆਪਾਂ ਇੱਕ ਹੱਲਾਸ਼ੇਰੀ ਦਿੰਦੇ ਇਹਨਾਂ ਨੂੰ ਔਰ ਇਹ ਤੁਰ ਪੈਂਦੇ ਆ। ਸੋ ਬਹੁਤ ਵਧੀਆ ਇਹਨਾਂ ਦਾ ਵੀ ਉਪਰਾਲਾ, ਪੂਰੀ ਸੰਗਤ ਦਾ ਵੀ ਉਪਰਾਲਾ ਆ। ਤੇ ਜਿੰਨੇ ਵੀ ਇਸ ਆਪਣੇ ਸਾਡੇ ਜੀਆਰਡੀ ਫਿਲਮ ਚੈਨਲ ਨੂੰ ਤੇ ਇਸ ਖਬਰ ਨੂੰ ਦੇਖਣਗੇ, ਅਸੀਂ ਇਸ ਖਬਰ ਨੂੰ ਵੀ ਆਪਣੇ ਇਹਨਾਂ ਤੱਕ ਪਹੁੰਚਾ ਦੇਣੀ, ਫਿਰ ਇਹਨਾਂ ਨੇ ਆਪੇ ਗਰੁੱਪ 'ਚ ਪਾ ਦੇਣੀ ਆ। ਸੋ ਅਠਾਈ ਮਾਰਚ ਨੂੰ ਅੱਜ ਇਹ ਮੇਲਾ ਮਨਾਇਆ ਜਾ ਰਿਹਾ, ਮੱਸਿਆ ਤੋਂ ਇੱਕ ਦਿਨ।
ਹਾਂ, ਅਗ ਅਗਲੇ ਸਾਲ ਵੀ ਚੇਤ ਦੀ ਚੌਦੇ ਨੂੰ ਹਰ ਸਾਲ ਮਨਾਇਆ ਜਾਂਦਾ ਆ।
ਹਾਂ ਹਾਂ, ਸੋ ਚੇਤ ਦੀ ਚੌਦਾਂ ਨੂੰ ਹਰ ਸਾਲ ਇਹ ਮੇਲਾ ਮਨਾਇਆ ਜਾਂਦਾ। ਹੁੰਮ ਹੁਮਾ ਕੇ ਸੰਗਤਾਂ ਅੱਗੇ ਅਪੀਲ ਕਰਦੇ ਆ ਕਿ ਇਸ ਜਗ੍ਹਾ ਤੇ ਪਹੁੰਚਿਆ ਕਰ।
ਤਰੀਕ ਦਿਨ ਕੋਈ ਅੱਗੇ ਪਿੱਛੇ ਹੋ ਸਕਦਾ ਆ, ਪਰ ਜਿਹੜੀ ਚੇਤ ਦੀ ਚੌਦੇ ਉਹ ਤਾਂ ਉਹੀ ਰਹਿਣੀ ਆ।
ਹਾਂਜੀ, ਉਹ ਹੋਏ ਰਹਿਣੀ।
ਧੰਨਵਾਦ ਜੀ ਸਾਰਿਆਂ ਦਾ, ਧੰਨਵਾਦ।
ਆ ਜਾਓ, ਫੋਟੋ ਫਾਟੋ ਖਿਚਾ ਲਓ।